ਆਉਂਦੀ ਹੈ ਤਾਂ ਉਸ ਨੂੰ ਅ, ਜੋ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਨੌਂ ਏਕੜ ਜਿਸ ਕਿਸਾਨ ਦੀ ਜ਼ਮੀਨ ਆਉਂਦੀ ਹੈ ਤਾਂ ਉਸ ਨੂੰ ਕਰੀਬ ਤਿੰਨ ਏਕੜ ਜ਼ਮੀਨ ਹੈ ਜਿਹੜੀ ਉਹ ਵਾਪਸ ਮਿਲ ਜੂਗੀ, ਅ, ਜੋ ਕਮਰਸ਼ੀਅਲ ਹੋਏਗੀ ਕਿਸਮ ਦੀ, ਯਾਨੀ ਕਿ ਰੈਜ਼ੀਡੈਂਸ਼ੀਅਲ ਵੀ ਹੋਊਗੀ ਨਾਲ ਕਮਰਸ਼ੀਅਲ ਵੀ ਹੋਊਗੀ। ਜਿਵੇਂ ਤੁਹਾਨੂੰ ਦੱਸਿਆ ਕਿ ਪ੍ਰਤੀ ਏਕੜ ਇੱਕ ਹਜ਼ਾਰ ਗਜ ਰੈਜ਼ੀਡੈਂਸ਼ੀਅਲ, ਦੋ ਸੌ ਗਜ ਕਮਰਸ਼ੀਅਲ ਹੈਗੀ ਹੈ ਜਿਹੜੀ ਪ੍ਰਤੀ ਏਕੜ ਦਿੱਤੀ ਜਾਣੀ ਹੈ। ਇਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੇ ਇਹ ਵੀ ਸਵਾਲ ਚੱਕਿਆ ਕਿ ਜੇਕਰ ਜਿਸ ਕਿਸਾਨ ਦੀ ਨੌਂ ਏਕੜ ਜ਼ਮੀਨ ਆਉਂਦੀ ਹੈ ਤਾਂ ਉਹਨੂੰ ਤਿੰਨ ਏਕੜ ਜ਼ਮੀਨ ਹੈ ਜਿਹੜੀ ਉਹ ਵਾਪਸ ਮਿਲੂਗੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਤਾਂ ਕਿਸਾਨ ਮੁਹਾਲੀ ਦੇ ਨੇਗੇ ਉਹਨਾਂ ਨੂੰ ਇੱਕ ਕਰੋੜ ਰੁਪਏ ਪ੍ਰਤੀ ਏਕੜ ਗਮਾਡਾ ਨੂੰ ਦੇਣਾ ਪਏਗਾ ਤੇ ਜਿਹੜੇ ਬਾਕੀ ਅ, ਦੂਜੇ ਖਿੱਤਿਆਂ ਦੇ ਜਾਂ ਦੂਜੇ ਜ਼ਿਲ੍ਹਿਆਂ ਦੇ ਲੋਕ ਨੇਗੇ ਉਹਨਾਂ ਨੂੰ ਦੋ ਕਰੋੜ ਰੁਪਏ ਪ੍ਰਤੀ ਏਕੜ ਸਰਕਾਰ ਨੂੰ ਦੇਣਾ ਪਵੇਗਾ। ਇਹ ਬਲਬੀਰ ਸਿੰਘ ਰਾਜੇਵਾਲ ਦੇ ਬੋਲ ਨੇਗੇ। ਅ, ਉਹਨਾਂ ਇਹ ਵੀ ਕਿਹਾ ਕਿ ਅ, ਜੇ ਇਹਦੇ ਵਿੱਚ ਇੱਕ ਉਹਨਾਂ ਨੇ ਬਲਬੀਰ ਸਿੰਘ ਰਾਜੇਵਾਲ ਨੇ ਇਹ ਵੀ ਕਿਹਾ ਕਿ ਇਸ ਪਾਲਿਸੀ ਦੇ ਵਿੱਚ ਇੱਕ ਟੇਬਲ ਹੈ, ਉਹਦੇ ਅਨੁਸਾਰ ਵੀ ਜੇਕਰ ਮੰਨ ਲਓ ਕੁਝ ਭਰਾਵਾਂ ਦੀ ਜਿਨ੍ਹਾਂ ਦੀ ਜ਼ਮੀਨ ਤਕਸੀਮ ਨਹੀਂ ਹੋਈ ਹੈਗੀ, ਅ, ਮੰਨ ਲਓ ਉਹ ਪੰਜਾਹ ਕਿੱਲੇ ਜ਼ਮੀਨ ਦੇ ਉਹਨਾਂ ਨੇ ਆਪਦਾ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਅ, ਜੋ ਸਰਕਾਰ ਨੂੰ ਦੇਤੀ, ਤਾਂ ਉਹਨਾਂ ਨੂੰ ਤੀਹ ਏਕੜ ਜਿਹੜੀ ਜ਼ਮੀਨ ਪਾਲਿਸੀ ਦੇ ਅਨੁਸਾਰ ਵਾਪਸ ਮਿਲ ਜੂਗੀ। ਅ, ਰਾਜੇਵਾਲ ਦਾ ਇਹ ਵੀ ਕਹਿਣਾ ਹੈਗਾ ਕਿ ਜੇਕਰ ਉਹ ਤੀਹ ਏਕੜ ਜੋ ਜ਼ਮੀਨ ਬਚੂਗੀ ਉਹਦੇ ਵਿੱਚ ਜੇਕਰ ਉਹ ਭਰਾ ਜਿਨ੍ਹਾਂ ਨੇ ਪੰਜਾਹ ਏਕੜ ਜ਼ਮੀਨ ਦਿੱਤੀ ਹੈ, ਜੇਕਰ ਉਹ ਤੀਹ ਏਕੜ ਅ, ਜੋ ਜ਼ਮੀਨ ਸਰਕਾਰ ਤੋਂ ਵਾਪਸ ਮਿਲੀ ਹੈ, ਜੇਕਰ ਉਹਦੇ ਵਿੱਚ ਕੋਈ ਕਲੋਨੀ ਡਿਵੈਲਪ ਕਰਨੀ ਹੈ ਤਾਂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਅ, ਜੋ ਪਾਲਿਸੀ ਦੇ ਵਿੱਚ ਇੱਕ ਟੇਬਲ ਪਾਇਆ ਗਿਆ ਉਸ ਅਨੁਸਾਰ ਜੇਕਰ ਉਹ ਤੀਹ ਏਕੜ ਤੇ ਉਹ ਭਰਾ ਆਪਦੀ ਕਲੋਨੀ ਡਿਵੈਲਪ ਕਰਨਗੇ ਤਾਂ ਉਹਨਾਂ ਨੂੰ ਸੱਠ ਕਰੋੜ ਰੁਪਏ ਤਾਂ ਸਰਕਾਰ ਨੂੰ ਪਹਿਲਾਂ ਅ, ਦੇਣਾ ਪਵੇਗਾ। ਤੇ ਨਾਲ ਹੀ ਨਾਲ ਉਹਨਾਂ ਇਹ ਵੀ ਕਹਿਣਾ ਕਿ ਜੇਕਰ ਕਲੋਨੀ ਬਣਾਉਣ ਵਾਸਤੇ ਅ, ਕਲੋਨੀ ਬਣਾਉਣ ਤੋਂ ਬਾਅਦ ਨਾਲ ਲੱਗਦੀ ਜ਼ਮੀਨ ਚਾਹੀਦੀ ਹੈ, ਕੋਈ ਸੜਕ ਬਣਾਉਣੀ ਹੈ ਜਾਂ ਕੁਝ ਹੋਰ ਕਰਨਾ ਹੈਗਾ, ਤਾਂ ਉਹਦੇ ਵਿੱਚ ਜਿਹੜੇ ਕਲੋਨੀ ਅ, ਜਿਹੜੇ ਭਰਾ ਕੱਟ ਰਹੇ ਹੋਣਗੇ, ਜਿਹੜੇ ਕਿਸਾਨ ਕੱਟ ਰਹੇ ਹੋਣਗੇ, ਅ, ਤਾਂ ਉਹਨਾਂ ਨੂੰ ਅ, ਜ਼ਮੀਨ ਜੋ ਉਹ ਨਾਲ ਲੱਗਦੀ ਲੈਣਗੇ ਉਸ ਦੀ ਕੀਮਤ, ਸੜਕ ਬਣਾਉਣ ਦੀ ਕੀਮਤ, ਉਸ ਦਾ ਸੱਠ ਫੀਸਦੀ ਖਰਚਾ ਜਿਹੜਾ ਉਹ ਕਿਸਾਨ ਦੇਣਗੇ, ਚਾਲੀ ਫੀਸਦੀ ਜਿਹੜਾ ਸਰਕਾਰ ਦੇਵੇਗੀ। ਤਾਂ ਇਹ ਕੁਝ ਪੁਆਇੰਟ ਨੇਗੇ ਜਿਹੜਾ ਅੱਜ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਅ, ਜੋ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੁਆਇੰਟ ਆ ਜਿਹੜੇ ਚੱਕੇ ਗਏ ਆ, ਜਿਹੜੇ ਤੁਹਾਨੂੰ ਮੈਂ ਅ, ਸਾਰੇ ਦੱਸੇ ਹੈਗੇ ਆ। ਅ, ਵੈਸੇ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿੱਥੇ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਮੰਤਰੀ ਅਤੇ ਅ, ਜੋ ਆਮ ਆਦਮੀ ਪਾਰਟੀ ਦੇ ਲੀਡਰ ਹੈਗੇ ਆ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਕਿਸਾਨਾਂ ਦੇ ਹਿੱਤ ਦੀ ਪਾਲਿਸੀ ਹੈ ਅਤੇ ਇਸ ਦੇ ਨਾਲ ਕਿਸਾਨਾਂ ਨੂੰ ਵੱਡੇ ਪੱਧਰ ਤੇ ਲਾਭ ਹੋਵੇਗਾ, ਪਰ ਦੂਜੇ ਪਾਸੇ ਵੱਡੀ ਗਿਣਤੀ 'ਚ ਕਿਸਾਨ ਹੈ ਜਿਹੜੇ ਉਹਨਾਂ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈਗਾ ਕਿ ਅ, ਜੋ ਪੰਜਾਬ ਵੈਸੇ ਅ, ਕਿਉਂਕਿ ਜੇ ਆਪਾਂ ਦੇਸ਼ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਸ਼ਹਿਰੀਕਰਨ ਹੈ ਜਿਹੜਾ ਉਹਦੀ ਐਵਰੇਜ ਚੌਂਤੀ ਫੀਸਦੀ ਹੈ ਤੇ ਪੰਜਾਬ ਦੇ ਵਿੱਚ ਸ਼ਹਿਰੀਕਰਨ ਹੈ ਜਿਹੜਾ ਉਹ ਪਹਿਲਾਂ ਹੀ ਤਰਤਾਲੀ ਫੀਸਦੀ ਹੈ, ਯਾਨੀ ਕਿ ਨੌਂ ਫੀਸਦੀ ਦੇ ਕਰੀਬ ਪਹਿਲਾਂ ਹੀ ਸ਼ਹਿਰੀਕਰਨ ਹੈ।